ਲੈ ਮਿੱਤਰੋ, ਟਰੈਕਟਰ ਲੱਭ ਲਿਆ ਤੁਹਾਡੇ ਵਾਸਤੇ 911। ਬੰਪਰ ਤੋਂ ਲੈ ਕੇ ਨਾ ਲਿੰਕਾਂ ਤੱਕ ਚੈੱਕ ਕਰ ਲਿਓ, ਕੋਈ ਜੈਨ, ਕੋਈ ਸੀਲ, ਇੱਕ ਵੀ ਲੀਕ ਨਹੀਂ ਹੈਗੀ, ਇੱਕ ਵੀ ਲੀਕ। ਜਮੀ ਸੁੱਕਾ ਇੰਜਨ ਪਿਆ ਟਰੈਕਟਰ ਦਾ, ਯਾਨੀ ਕਿ ਗਾਰੰਟੀ ਵੀ 101% ਹੈ। ਸ਼ੋਅ ਦਾ ਸਾਰਾ ਓਰੀਜਨਲ ਹੈ, ਮਗਰਾੜ ਕੰਪਨੀ ਦੇ ਨਾਲ ਦੇ ਓਰੀਜਨਲ ਨੇ। ਤੇ ਇਕੱਲਾ ਟੈਂਕੀ ਤੇ ਜ਼ਰੂਰ ਥੋੜਾ ਜਿਹਾ ਫੁਹਾਰਾ ਵੱਜਿਆ ਹੋਇਆ, ਟੈਂਕੀ ਤੇ ਤਾਂ ਵੱਜਿਆ ਹੋਇਆ। ਬਾਈ ਕਹਿੰਦਾ ਵੀਰੇ, ਜਦੋਂ ਆਪਾਂ ਪਾਵਰ ਕਰਵਾਇਆ ਸੀ ਨਾ, ਇਹ ਅਸੀਂ ਨਾਲ ਦੀ ਨਾਲ ਕਰਵਾਤੀ ਤੀ। ਜੇ ਗੱਲ ਕਰੀਏ ਚਾਰੇ ਟਾਇਰਾਂ ਦੀ, ਮੂਹਰਲੇ ਟਾਇਰ 70 75 ਪੈਸੇ ਨੇ, ਗੁੱਡੀਅਰ ਦੇ ਪਿਛਲੇ ਪਾਸੇ ਪੋਲੋ ਦਾ ਜੋੜਾ, 55 ਪੈਸੇ ਟਾਇਰ ਨੇ। ਬੈਟਰੀ ਦੀ ਵੀ 17 ਮਹੀਨਿਆਂ ਦੀ ਗਾਰੰਟੀ ਹੈ, ਇੱਕ ਮਹੀਨਾ ਪਹਿਲਾਂ ਬੈਟਰੀ ਰਖਾਈ ਹੈ। ਕੱਦੂ ਵੇਲੇ ਹੀ ਬਾਈ ਕਹਿੰਦਾ ਆਪਾਂ ਵੀਰੇ ਇਹਦਾ ਲਿਫਟ ਦਾ ਕੰਮ ਵੀ ਕਰਵਾਤਾ, ਯਾਨੀ ਕਿ ਤੁਹਾਨੂੰ ਰੁਪਈਆ ਲਾਉਣ ਦੀ ਲੋੜ ਨਹੀਂ ਮਿੱਤਰੋ, ਰੁਪਈਆ। 95 ਮਾਡਲ ਟਰੈਕਟਰ ਹੈ, ਸੰਗਰੂਰ ਦਾ ਨੰਬਰ ਹੈ, ਸੰਪਰਕ ਕਰਿਓ। ਬਾਈ ਕਹਿੰਦਾ ਵੀਰੇ 2.5 ਲੱਖ ਦਾ ਪਹਿਲਾਂ ਤਾਂ ਕਹਿੰਦਾ ਸੀ ਆਪਾਂ ਦੇਣਾ ਹੀ ਦੇਣਾ ਟਰੈਕਟਰ, ਹੁਣ ਕਹਿੰਦਾ ਇਹਦੇ ਵਿੱਚੋਂ ਵੀ ਆਪਾਂ ਪੂਰਾ ਮਾਣ ਤਾਣ ਕਰ ਦਾਂਗੇ। ਆਏ ਸੱਜਣ ਨੂੰ ਜਾਣੀ ਕਿ ਮੋੜਦੇ ਨਹੀਂ। ਨਾਂ ਬਾਈ ਦਾ ਸ਼ਿੰਦਾ, ਪਿੰਡ ਬਾਲੀਆਂ ਦੇ ਵਿੱਚ ਇਹ ਟਰੈਕਟਰ ਵਿਕਾਊ ਖੜਾ ਹੈ। ਬਾਲੀਆਂ ਪਿੰਡੇ ਜਿਹੜਾ ਕੱਟੂ ਬਾਲੀਆਂ ਦੇ ਨਾਮ ਨਾਲ ਜਾਣਿਆ ਜਾਂਦਾ ਨਾ, ਉਸ ਪਿੰਡ ਦੇ ਵਿੱਚ ਖੜਾ, ਨਹਿਰ ਦੇ ਉੱਪਰ ਇਹ ਪਿੰਡ ਆ ਜਾਂਦਾ ਤੇ ਭੱਠਲ ਦੇ ਸਕੂਲ ਦੇ ਬਿਲਕੁਲ ਸਾਹਮਣੇ ਬਾਈ ਦਾ ਘਰ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ, ਬਸ ਡਾਇਲ ਕਰੋ ਜੇ ਕੋਈ ਸੱਜਣ ਆਹ 911 ਟਰੈਕਟਰ ਖਰੀਦਣਾ ਚਾਹੁੰਦਾ ਨਾ, ਗਾਰੰਟੀ 101% ਆ।